ਕੋਈ ਗੱਲ ਤਾਂ ਮੇਰਾ ਮੋਬਾਈਲ ਨੂੰ ਚੱਕਾ ਤੇ ਭੱਜ ਕੇ ਕਰਾਂ, ਮੈਂ ਘਰੇ ਵੇਖ, ਹਾਂ, ਘਰੇ ਗਿਆ।
ਮੈਂ ਘਰ ਤਾਂ ਕਿਹੜਾ, ਸੂਰੇ ਕੋਲ ਜਾ ਕੇ ਆਇਆ ਘਰੇ ਮੈਂ। ਉਹ ਕਹਿੰਦਾ ਯਾਰ ਕੀ ਨਾਂ ਸੀ ਉਹਦਾ, ਕਹਿੰਦਾ ਫੋਨ ਮਾਰ ਕੇ ਵੇਖ ਲਾ, ਫੋਨ ਮਾਰਿਆ ਉਹਨੇ ਆਪਦੇ ਫੋਨ ਤੋਂ।
ਤੇ
ਸੂਰਜ ਕਿੱਥੇ ਰਹਿੰਦਾ ਹੁਣ?
ਸੂਰੇ ਭੌਣ ਕੋਲ ਲੱਗਿਆ, ਉੱਥੇ ਗੋਨੇ ਰੋਡ ਤੇ ਰਹਿੰਦੇ।
ਅੱਛਾ, ਗੋਨੇ ਰੋਡ ਤੋਂ, ਗੋਨੇ ਰੋਡ ਤੋਂ ਆਇਆ?
ਹਾਂ, ਨਹੀਂ, ਮੈਂ ਪਹਿਲਾਂ ਨਾ ਉੱਥੇ ਕਲੋਨੀ ਆ ਗਿਆ ਸੀਗਾ, ਕਲੋਨੀ ਕੰਮ ਕਰਦਾ ਨਾ ਮੈਂ।
ਅੱਛਾ।
ਕਲੋਨੀ ਆ ਗਿਆ ਮੈਂ, ਫਿਰ ਕਲੋਨੀ ਚੋਂ ਫੇਰ ਮੋਟਰਸਾਈਕਲ ਵੇਖਦਾ ਵੇਖਦਾ ਗਿਆ ਘਰ ਤੱਕ, ਘਰ ਤੋਂ ਫੇਰ ਵਾਪਸ ਆਇਆ ਕਲੋਨੀ।
ਅੱਛਾ।
ਫੇਰ
ਉਹ ਕਹਿੰਦੇ ਆ ਜੇ ਰਿੰਗ ਜਾਈ ਜਾਂਦੀ ਹੈ ਤਾਂ ਲੱਭ ਜੂਗਾ, ਕਹਿੰਦੇ ਕਿਸੇ ਕੋਲ ਹੋਇਆ ਤਾਂ।
ਕਿਹੜੀ ਕੰਪਨੀ ਦਾ ਮੋਬਾਈਲ ਆ ਤੇਰਾ?
ਹਾਂਜੀ?
ਕਿਹੜੀ ਕੰਪਨੀ ਦਾ ਮੋਬਾਈਲ ਆ?
ਮੋਬਾਈਲ ਆਪਣੇ ਵੀਵੋ।
ਮੋਬਾਈਲ ਤਾਂ ਤੇਰਾ ਮਿਲ ਗਿਆ, ਲੋੜ ਹੀ ਨਹੀਂ ਬਸ।
ਇਹ ਆ ਜੀ ਮੇਰੇ ਪਿੰਡ ਦੇ ਗੁਪਤਾ ਜੀ, ਜਿਨ੍ਹਾਂ ਨੂੰ ਅੱਜ ਸਵੇਰੇ ਮੋਬਾਈਲ ਲੱਭਿਆ ਤੇ ਅੱਜ ਵੀ ਇਮਾਨਦਾਰੀ ਜਿੰਦਾ ਹੈ। ਜਿਸ ਵੀਰ ਦਾ ਮੋਬਾਈਲ ਸੀ, ਉਸ ਵੀਰ ਨੂੰ ਗੁਪਤਾ ਜੀ ਵਾਪਸ ਕਰਨ ਲੱਗੇ ਆ। ਆਓ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਹਾਂਜੀ।
ਕੋਈ ਗੱਲ ਨਹੀਂ ਜੀ।
ਹਾਂ ਵੀਰ ਜੀ, ਮਿਲ ਗਿਆ ਮੋਬਾਈਲ ਤੁਹਾਨੂੰ?
ਹਾਂਜੀ, ਮਿਲ ਗਿਆ ਜੀ, ਮਿਲ ਗਿਆ। ਸ਼ੁਕਰੀਆ ਜੀ।
ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ ਹੈ।
ਹਾਂ।
ਨਹੀਂ, ਨਹੀਂ, ਕੋਈ ਗੱਲ ਨਹੀਂ, ਆਪਣੇ ਕਿਹੜੇ ਕੀ ਕੰਮ ਹੈ ਯਾਰ। ਚੀਜ਼ ਸਹੀ ਮਿਲ ਜੇ, ਆਪਾਂ ਤਾਂ ਇਹ ਚਾਹੁੰਦੇ ਵੀ ਅਗਲੇ ਨੂੰ ਬਸ ਗਲਤ ਨਾ ਕੋਈ ਚੀਜ਼ ਮਿਲੇ, ਐਵੇਂ ਕੋਈ ਗਲਤ
ਮੈਂ ਨਾ ਇਹਨਾਂ ਕੋਲ ਲੱਗਿਆ ਨਰੇਸ਼ ਬਾਂਸਲ ਡੰਡੇ ਵੱਢ ਆ ਬਾਊ, ਇਹ ਗੱਡੀ ਚਲਾਉਂਦਾ ਇਹਨਾਂ ਦੀ ਡੰਡੇ ਵੱਢਾਂ ਦੀ।
ਚਲੋ ਕੋਈ ਗੱਲ ਨਹੀਂ, ਤੁਹਾਨੂੰ ਮਿਲ ਗਈ।
ਲੈ ਫਿਰ ਇਉਂ ਕਰੋ, ਧੰਨਵਾਦ ਕਰੋ ਗੁਪਤਾ ਜੀ ਦਾ ਬਈ।
ਨਹੀਂ, ਨਹੀਂ, ਧੰਨਵਾਦ ਕੋਈ
ਨਹੀਂ, ਹਾਂ।
ਧੰਨਵਾਦ।
ਬਾਬਾ ਜੀ ਦਾ ਧੰਨਵਾਦ ਕਰੋ ਆਪਣਾ।
ਬਹੁਤ ਵਧੀਆ ਬਈ, ਅੱਜ ਦੇ ਟਾਈਮ ਦੇ ਵਿੱਚ ਨਾ ਕੋਈ 10 ਪੈਸੇ ਦੀ ਚੀਜ਼ ਨਹੀਂ ਮੋੜਦਾ ਜੀ।
ਨਹੀਂ ਮੋੜਦਾ ਜੀ। ਇਸ ਤਰ੍ਹਾਂ ਜੇ ਤੁਹਾਨੂੰ ਲੱਭਿਆ ਨਾ, ਮੈਨੂੰ ਦੋ ਮੋਬਾਈਲ ਲੱਭੇ ਇਸ ਤਰ੍ਹਾਂ। ਦੋ ਮੋਬਾਈਲ ਮੈਨੂੰ ਲੱਭੇ ਤਾਂ ਮੈਂ ਨਾ ਘਰੇ ਆ ਗਿਆ। ਰਾਤ ਨੂੰ ਮੋਬਾਈਲ ਲੱਭਿਆ ਤਾਂ ਮੈਂ ਨਾ ਉਹਦੇ ਉਹ ਵਿਚਾਰੇ ਵਿੱਚੋਂ ਨਿਕਲਿਆ ਪਿਆ, ਸਾਰੇ ਡਿੱਗਾ ਡੁੱਗਾ ਪਿਆ।
ਹਾਂ ਬਈ, ਓਕੇ ਮੋਬਾਈਲ ਤੇਰਾ?
ਹਾਂਜੀ, ਹਾਂਜੀ, ਓਕੇ ਜੀ ਸਰ।
ਠੀਕ ਹੈ ਬਾਈ।